ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰ ਸੰਗਤ ਜੀ, ਆਪ ਸਾਰੀਆਂ ਹੀ ਗੁਰ ਸੰਗਤਾਂ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਦਸਮ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੇ ਪ੍ਰਕਾਸ਼ ਪੁਰਬ ਦੇ ਵਿੱਚ ਸਾਰੀਆਂ ਹੀ ਗੁਰ ਸੰਗਤਾਂ ਹਾਜ਼ਰੀਆਂ ਭਰ ਰਹੇ ਆ, ਭਾਗਾਂ ਵਾਲੇ ਹਾਂ। ਲਓ, ਸਭ ਤੋਂ ਪਹਿਲਾਂ ਰਸਨਾ ਨੂੰ ਕਰੀਏ ਪਵਿੱਤਰ, ਆਪਣੇ ਬਣਾਓ, ਚਰਨਾਂ ਨਾਲ ਲਾਓ, ਗੱਜ ਵੱਜ ਕੇ ਬੁਲਾਓ, ਫਤਿਹ ਪਾਓ, ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇੱਕ ਇੱਕ ਪਾਵਨ ਪਵਿੱਤਰ ਸ਼ਬਦ ਸ਼੍ਰੀ ਮਾਨ ਸਵਾਮੀ ਸੰਤ ਦਰਬਾਰਾ ਸਿੰਘ ਜੀ ਲੋਪੋ ਵਾਲੇ, ਉਹਨਾਂ ਦੀ ਬ੍ਰਹਮ ਰਚਨਾ, ਇੱਕ ਇੱਕ ਪ੍ਰੇਮ ਦਾ ਸ਼ਬਦ ਆਪਾਂ ਪਹਿਲਾਂ ਸਰਵਣ ਕਰੀਏ, ਉਸ ਤੋਂ ਬਾਅਦ ਇੱਕ ਕਵਿਤਾ ਤੁਹਾਡੇ ਗੁਰ ਸੰਗਤ ਦੇ ਚਰਨਾਂ ਵਿੱਚ ਬੋਲਾਂਗੇ। ਲੋ ਪ੍ਰੇਮ ਦੇ ਸ਼ਬਦ ਦਾ ਸਰਵਣ ਕਰੀਏ ਜੀ।
ਨੰਦਪੁਰੀ ਤੇ ਗਈ ਸੀ ਵਰਤ ਭਾਵੀ, ਨੰਦਪੁਰੀ ਤੇ ਗਈ ਸੀ ਵਰਤ ਭਾਵੀ, ਜੀਣੇ ਹੱਸ ਕੇ ਵਾਰ ਤਕਦੀਰ ਚੱਲੇ। ਛੱਡ ਪਰੇ ਜਲਾਮ ਦਸ਼ਮੇਸ਼ ਤੁਰਿਆ, ਜਿਵੇਂ ਆਪਣਾ ਛੋੜ ਰੰਗਵੀਰ ਚੱਲੇ। ਆਵੇ ਚੈਨ ਨਾ ਰਾਮ ਬਜੋਗੀਆਂ ਨੂੰ, ਐਸੇ ਮਾਰ ਜਦਾਈ ਦੇ ਤੀਰ ਚੱਲੇ। ਹੋ ਗਈ ਕੁਦਰਤ ਦਲਗੀਰ ਦਰਬਾਰ ਸਿੰਘਾ, ਨੈਣਾ ਵਿੱਚੋਂ ਬੈਰਾਗ ਦੇ ਨੀਰ ਚੱਲੇ, ਨੈਣਾ ਵਿੱਚੋਂ ਬੈਰਾਗ ਦੇ ਨੀਰ ਚੱਲੇ।
ਭਾਰਤ ਖੰਡ ਮੇ, ਭਾਰਤ ਖੰਡ ਮੇ ਸਤੀ ਸਤਵੰਤੀਆਂ ਨੇ ਦੇਸ਼ਾਂ ਭਗਤਾਂ ਨੂੰ ਅਵਤਾਰ ਦਿੱਤੇ। ਧੰਨ ਧੰਨ ਆਖੋ ਮਾਤਾ ਗੁਜਰੀ ਨੂੰ, ਕਰ ਦੇਸ਼ ਤੇ ਪਰ ਉਪਕਾਰ ਦਿੱਤੇ। ਜਿਹਦੇ ਕੁਬਰਾ ਗੁਰੂ ਗੋਬਿੰਦ ਸਿੰਘ ਨੇ ਪਿਤਾ ਪੁੱਤਰ ਵੀ ਦੇਸ਼ ਤੋਂ ਵਾਰ ਦਿੱਤੇ। ਰਹਿੰਦੀ ਦੁਨੀਆ ਤੱਕ ਦਰਬਾਰ ਸਿੰਘਾ ਦਿਲੋਂ ਜਾਣਗੇ ਸੱਚੇ ਸਤਕਾਰ ਦਿੱਤੇ, ਦਿਲੋਂ ਜਾਣਗੇ ਸੱਚੇ ਸਤਕਾਰ ਦਿੱਤੇ। ਗੁਰੂ ਪਿਆਰੀ ਗੁਰ ਸੰਗਤ ਜੀ, ਜਦ ਗੁਰੂ ਗੋਬਿੰਦ ਰਾਏ ਜੀ ਬਾਲਾ ਪ੍ਰੀਤਮ ਪਟਨੇ ਦੀ ਧਰਤੀ ਤੇ ਪ੍ਰਗਟ ਹੋਏ ਸੋਲਾਂ ਸੌ ਛਿਆਹਠ ਈਸਵੀ ਨੂੰ, ਚਾਰੇ ਪਾਸੇ ਰੁਸ਼ਨਾਈਆਂ ਹੋਈਆਂ, ਅਰਸ਼ਾਂ ਵਿੱਚੋਂ ਫੁੱਲ ਵਰਸੇ। ਅਕਾਲ ਪੁਰਖ ਭਗਵਾਨ ਦੇ ਹੁਕਮ ਅਨੁਸਾਰ ਸ਼੍ਰੀ ਦੁਸ਼ਟ ਦਮਨ ਜੀ ਪਟਨੇ ਦੀ ਧਰਤੀ ਤੇ ਪ੍ਰਗਟ ਹੋਏ ਗੁਰੂ ਗੋਬਿੰਦ ਰਾਏ ਬਾਲਾ ਪ੍ਰੀਤਮ ਜੀ ਦੇ ਰੂਪ ਦੇ ਵਿੱਚ। ਜਦ ਅਰਸ਼ਾਂ ਵਿੱਚੋਂ ਫੁੱਲ ਵਰਸਣ ਲੱਗੇ, ਚਾਰੇ ਪਾਸੇ ਰੁਸ਼ਨਾਈਆਂ ਹੋਈਆਂ, ਭਾਰਤ ਦੇ ਵਿੱਚ ਖਬਰ ਫੈਲ ਗਈ ਬਈ ਪਟਨੇ ਦੀ ਧਰਤੀ ਤੇ ਨੂਰੀ ਅਵਤਾਰ ਆ ਪਹੁੰਚੇ ਨੇ ਦੁਨੀਆ ਨੂੰ ਤਾਰਨ ਦੇ ਲਈ, ਪਾਪ ਜ਼ੁਲਮ ਦਾ ਨਾਸ਼ ਕਰਨ ਦੇ ਲਈ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਖੋ। ਸਤਿਗੁਰੂ ਜੀ ਦੁਨੀਆ ਤੇ ਪ੍ਰਗਟ ਹੋਏ, ਚਾਰੇ ਪਾਸੇ ਰੁਸ਼ਨਾਈਆਂ ਹੋਈਆਂ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਦੀ ਧਰਤੀ ਤੇ ਗੁਰਸਿੱਖਾਂ ਨੂੰ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਹੋਏ ਉੱਥੇ ਠਹਿਰੇ ਸੀ। ਉੱਥੇ ਸਤਿਗੁਰਾਂ ਨੇ ਗੁਰੂ ਖੰਜਰਪੁਰ ਨਾਮ ਦਾ ਸਥਾਨ ਵਸਾਇਆ ਅਸਾਮ ਦੀ ਧਰਤੀ ਤੇ। ਤਰਨਪਾਲ ਵਰਗੇ ਰਾਜੇ, ਰਾਮ ਰਾਜੇ ਵਰਗੇ ਸਤਿਗੁਰੂ ਜੀ ਦੇ ਗੁਰਸਿੱਖ ਬਣੇ, ਮਹਾਰਾਜ ਦੇ ਸੇਵਕ ਬਣੇ। ਜਦ ਸਤਿਗੁਰੂ ਜੀ ਕੋਲ ਖਬਰ ਪਹੁੰਚੀ ਅਸਾਮ ਦੀ ਧਰਤੀ ਤੇ, ਉੱਥੋਂ ਦੇ ਰਾਜਿਆਂ ਨੇ ਲੱਖ ਲੱਖ ਖੁਸ਼ੀਆਂ ਮਨਾਈਆਂ, ਘਰ ਘਰ ਦੀਪਕ ਜਗਾਏ, ਰੁਸ਼ਨਾਈਆਂ ਹੋਈਆਂ ਕਿ ਪਟਨੇ ਦੀ ਧਰਤੀ ਤੇ ਨੂਰੀ ਅਵਤਾਰ ਆ ਪਹੁੰਚੇ ਨੇ। ਭੀਖਣ ਸ਼ਾਹ ਫਕੀਰ ਜਿਹੜੇ ਮੁਸਲਮਾਨ ਨੇ, ਉਹ ਪੂਰਬ ਵੱਲ ਨਹੀਂ ਪੱਛਮ ਵੱਲ ਸਜਦਾ ਕਰਦੇ ਨੇ, ਨਮਾਜ਼ ਅਦਾ ਕਰਦੇ ਨੇ। ਭੀਖਣ ਸ਼ਾਹ ਫਕੀਰ ਨੂੰ ਕੁਦਰਤ ਵੱਲੋਂ ਇਸ਼ਾਰਾ ਹੋਇਆ, ਉਹਨੇ ਉਹਦੇ ਪੂਰਬ ਵੱਲ ਖੜ ਕੇ ਨਮਾਜ਼ ਅਦਾ ਕਰੀ, ਸੀਸ ਝੁਕਾਇਆ। ਜਿਹੜੇ ਉਹਨਾਂ ਦੇ ਚੇਲੇ ਸੀ ਹੋਰ, ਉਹਨਾਂ ਨੇ ਪੁੱਛਿਆ, ਫਕੀਰ ਜੀ ਅੱਜ ਤੁਸੀਂ ਪੂਰਬ ਵੱਲ ਖੜ ਕੇ ਸਜਦਾ ਕਿਉਂ ਕਰਿਆ, ਨਮਾਜ਼ ਕਿਉਂ ਅਦਾ ਕਰੀ? ਮੁਸਲਮਾਨਾਂ ਦਾ ਧਰਮ ਆ ਬਈ ਜਿਹੜਾ ਆਪਣਾ ਮੱਕਾ ਏ, ਕਾਬਾ ਏ, ਉਹ ਹੈ ਪੱਛਮ ਵੱਲ। ਅੱਜ ਤੁਸੀਂ ਖੁਦਾ ਨੂੰ ਪਿੱਠ ਵਿਖਾਈ ਆ ਔਰ ਪੂਰਬ ਵੱਲ ਸੀਸ ਝੁਕਾ ਕੇ ਨਮਾਜ਼ ਅਦਾ ਕਰੀ, ਇਹ ਤੁਸੀਂ ਬਹੁਤ ਵੱਡਾ ਪਾਪ ਕੀਤਾ। ਭੀਖਣ ਸ਼ਾਹ ਫਕੀਰ ਜੀਆਂ ਦੇ ਪਿਆਰਿਓ, ਇਹ ਕੋਈ ਪਾਪ ਨਹੀਂ ਹੈ, ਕੁਦਰਤ ਵੱਲੋਂ ਇਸ਼ਾਰਾ ਹੋਇਆ। ਅੱਜ ਪਟਨੇ ਦੀ ਧਰਤੀ ਤੇ ਨੂਰੀ ਅਵਤਾਰ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਪ੍ਰਗਟ ਹੋਏ ਨੇ। ਦਾਦੀ ਨਾਨਕੀ ਜੀ ਖੁਸ਼ੀਆਂ ਦੇ ਵਿੱਚ ਫੁੱਲੇ ਨਹੀਂ ਸਮਾਏ, ਜਿਵੇਂ ਗੋਦੀ ਦੇ ਵਿੱਚ ਪੋਤੇ ਨੂੰ ਲਾਡ ਲਡਾਉਂਦੇ ਨੇ। ਮਾਤਾ ਗੁਜਰੀ ਜੀ ਦੀ ਕੁੱਖੋਂ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਪ੍ਰਗਟ ਹੋਏ ਨੂਰੀ ਅਵਤਾਰ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪੁੱਤਰ, ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਪੋਤਰੇ। ਲਵਾ ਕਵਿਤਾ ਸਰਵਣ ਕਰੋ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ, ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਪਟਨੇ ਦੀ ਧਰਤੀ ਤੇ ਅਵਤਾਰ ਇਹ ਧਾਰਿਆ ਸੀ।
ਹੋ ਅਕਾਲ ਪੁਰਖ ਜਦ ਦੁਸ਼ਟ ਦਮਨ ਨੂੰ ਕਰਿਆ ਹੁਕਮ ਇਲਾਹੀ, ਸਤਿਗੁਰ ਤੇਗ ਬਹਾਦਰ ਦੇ ਕਰ ਆਗੇ ਸੰਤ ਸਿਪਾਹੀ। ਸਤਿਗੁਰ ਤੇਗ ਬਹਾਦਰ ਦੇ ਕਰ ਆਗੇ ਸੰਤ ਸਿਪਾਹੀ।
ਹੋ ਹਰ ਗੋਬਿੰਦ ਗੁਰਾਂ ਦੇ ਪੋਤੇ ਮਾਂ ਗੁਜਰੀ ਦੇ ਜਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਅਕਾਲ ਪੁਰਖ ਜਦ ਦੁਸ਼ਟ ਦਮਨ ਨੂੰ ਕਰਿਆ ਹੁਕਮ ਇਲਾਹੀ, ਉਥੇ ਕਰਿਆ ਹੁਕਮ ਇਲਾਹੀ। ਸਤਿਗੁਰ ਤੇਗ ਬਹਾਦਰ ਦੇ ਕਰ ਆਗੇ ਸੰਤ ਸਿਪਾਹੀ।
ਓ ਹਰ ਗੋਬਿੰਦ ਗੁਰਾਂ ਦੇ ਪੋਤੇ ਮਾਂ ਗੁਜਰੀ ਦੇ ਜਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਪ੍ਰਗਟ ਹੁੰਦੇ ਸਾਰ ਹੋਏ ਜਦ, ਪ੍ਰਗਟ ਹੁੰਦੇ ਸਾਰ ਹੋਏ ਜਦ ਚਾਨਣ ਦੇ ਚਮਕਾਰੇ, ਭਾਰਤ ਭੂਮੀ ਪਟਨਾ ਸਾਹਿਬ ਤੇ ਲੱਖ ਲੱਖ ਸ਼ੁਕਰ ਗੁਜ਼ਾਰੇ। ਭਾਰਤ ਭੂਮੀ ਪਟਨਾ ਸਾਹਿਬ ਤੇ ਲੱਖ ਲੱਖ ਸ਼ੁਕਰ ਗੁਜ਼ਾਰੇ।
ਹੋ ਹੇਮਕੁੰਟ ਦੇ ਵਾਸੀ ਜਗਤਾ ਤਮਾਸ਼ਾ ਦੇਖਣ ਆਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਮਾਮਾ ਜੀ ਕਿਰਪਾਲ ਚੰਦ ਤੇ ਮਤੀ ਦਾਸ ਜੇ ਪਿਆਰੇ, ਕਹਿੰਦੇ ਮਤੀ ਦਾਸ ਜੇ ਪਿਆਰੇ, ਮਾਂ ਗੁਜਰੀ ਨੂੰ ਦੇਣ ਵਧਾਈਆਂ ਆ ਕੇ ਕੁਤਬ ਸਤਾਰੇ।
ਮਾਤਾ ਨਾਨਕੀ ਖੁਸ਼ੀਆਂ ਦੇ ਵਿੱਚ, ਮਾਤਾ ਨਾਨਕੀ ਖੁਸ਼ੀਆਂ ਦੇ ਵਿੱਚ ਫੁੱਲੇ ਨਹੀਂ ਸਮਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਭੀਖਣ ਸ਼ਾਹ ਨੂੰ ਕੁਦਰਤ ਵੱਲੋਂ, ਭੀਖਣ ਸ਼ਾਹ ਨੂੰ ਕੁਦਰਤ ਵੱਲੋਂ ਹੋਇਆ ਰਮਜ ਇਸ਼ਾਰਾ, ਅਰਸ਼ਾਂ ਦੇ ਵਿੱਚ ਖਿੰਡੀ ਰੌਸ਼ਨੀ, ਚਮਕਿਆ ਦਿਸੇ ਸਤਾਰਾ। ਅਰਸ਼ਾਂ ਦੇ ਵਿੱਚ ਖਿੰਡੀ ਰੌਸ਼ਨੀ, ਚਮਕਿਆ ਦਿਸੇ ਸਤਾਰਾ।
ਓ ਪੂਰਬ ਦੇ ਵੱਲ ਸੀਸ ਨਵਾ ਕੇ, ਪੂਰਬ ਦੇ ਵੱਲ ਸੀਸ ਨਵਾ ਕੇ ਕਰੀ ਨਵਾਜ ਅਦਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਕਰ ਖੰਜਰ ਪੁਰਿਆਣ ਗੁਰਾਂ ਨੂੰ ਪਹੁੰਚੀ ਜਦੋਂ ਵਧਾਈ, ਕਹਿੰਦੇ ਪਹੁੰਚੀ ਜਦੋਂ ਵਧਾਈ। ਕਰਨ ਪਾਲ ਤੇ ਰਾਮ ਰਾਜਿਆ ਲੱਖ ਲੱਖ ਖੁਸ਼ੀ ਮਨਾਈ।
ਓ ਤੋਪਾਂ ਤੇ ਜੰਗੂਰੇ ਤਾਕੇ ਸਵੀਆਂ ਨੇ ਵਜਵਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਵਿੱਚ ਪੰਜਾਬ ਦੇ ਖਬਰ ਖੁਸ਼ੀ ਦੀ ਖੁਸ਼ੀਆਂ ਲੈ ਕੇ ਆਈ, ਕਹਿੰਦੇ ਖੁਸ਼ੀਆਂ ਲੈ ਕੇ ਆਈ। ਕੋਨੇ ਕੋਨੇ ਦੇ ਵਿੱਚ ਜਾਪੇ ਲਹਿਰ ਖੁਸ਼ੀ ਦੀ ਛਾਈ। ਕੋਨੇ ਕੋਨੇ ਦੇ ਵਿੱਚ ਜਾਪੇ ਲਹਿਰ ਖੁਸ਼ੀ ਦੀ ਛਾਈ।
ਓ ਸਭ ਨੇ ਚਾਨਣ ਕਰੀ ਰੋਸ਼ਨੀ, ਘਰ ਘਰ ਦੀਪ ਜਗਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਮਿਲ ਗਏ ਜਦੋਂ ਪੈਗਾਮ ਖੁਸ਼ੀ ਦੇ, ਮਿਲ ਗਏ ਜਦੋਂ ਪੈਗਾਮ ਖੁਸ਼ੀ ਦੇ, ਕਰ ਲਈ ਖੂਬ ਤਿਆਰੀ, ਕਹਿੰਦੇ ਕਰ ਲਈ ਖੂਬ ਤਿਆਰੀ। ਪਟਨਾ ਸਾਹਿਬ ਆਉਣ ਲਈ ਸੀ ਜੋ ਤੁਰ ਪਈ ਸੰਗਤ ਸਾਰੀ।
ਓ ਅਰਪਣ ਕਰਨ ਕੀਮਤੀ ਬਾਤਾਂ, ਅਰਪਣ ਕਰਨਾ ਕੀਮਤੀ ਬਾਤਾਂ ਆਣ ਗੁਰਾਂ ਪਰ ਥਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਜਸ਼ਨ ਤੇ ਮਨ ਚੰਦਰ ਦਿੰਦੇ ਨੇ, ਜਸ਼ਨ ਤੇ ਮਨਜਿੰਦਰ ਦਿੰਦੇ ਨੇ ਸੰਗਤ ਤਾਈਂ ਵਧਾਈਆਂ, ਉੱਥੇ ਸੰਗਤ ਤਾਈਂ ਵਧਾਈਆਂ। ਬਰਾੜ ਆਖੇ ਲੋਕੋ ਵਿੱਚ ਵੀ ਹੋਈਆਂ ਨੇ ਰੁਸ਼ਨਾਈਆਂ, ਬਰਾੜ ਆਖੇ ਲੋਕੋ ਵਿੱਚ ਵੀ ਹੋਈਆਂ ਨੇ ਰੁਸ਼ਨਾਈਆਂ।
ਓ ਤੀਨ ਲੋਕ ਮੇ ਜੈ ਜੈਕਾਰਾ, ਤੀਨ ਲੋਕ ਮੇ ਜੈ ਜੈਕਾਰਾ, ਗੁਣ ਗੋਬਿੰਦ ਦੇ ਗਾਏ, ਉਥੇ ਗੁਣ ਗੋਬਿੰਦ ਦੇ ਗਾਏ।
ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਇਸ ਤਰ੍ਹਾਂ ਸਤਿਗੁਰੂ ਜੀ ਪਟਨੇ ਦੀ ਧਰਤੀ ਤੇ ਨੂਰੀ ਅਵਤਾਰ ਪ੍ਰਗਟ ਹੋਏ। ਸੋ ਗੁਰੂ ਪਿਆਰੀ ਗੁਰ ਸੰਗਤ ਜੀ, ਆਪ ਸਾਰੀਆਂ ਹੀ ਗੁਰ ਸੰਗਤਾਂ ਵੱਲੋਂ ਅਥਾਹ ਆਸ਼ੀਰਵਾਦ ਬਖਸ਼ਿਸ਼ ਕਰਿਆ ਗਿਆ। ਜਿਨ੍ਹਾਂ ਦੀ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਸਤਿਗੁਰੂ ਜੀ ਖਜ਼ਾਨੇ ਭਰਪੂਰ ਕਰਨ। ਸਾਡਾ ਅਤੀ ਸਤਿਕਾਰਯੋਗ ਢਾਡੀ ਜਥਾ ਬਾਬਾ ਜੀ ਪ੍ਰੇਮ ਸਿੰਘ ਪਦਮ, ਉਹਨਾਂ ਵੱਲੋਂ ਵੀ ਅਥਾਹ ਆਸ਼ੀਰਵਾਦ ਬਖਸ਼ਿਸ਼ ਕਰਿਆ ਗਿਆ। ਸਾਡੇ ਸਤਿਕਾਰਯੋਗ ਬਾਬਾ ਜੀ ਵਾਹਿਗੁਰੂ ਪਾਲ ਸਿੰਘ, ਉਹਨਾਂ ਵੱਲੋਂ ਵੀ ਆਸ਼ੀਰਵਾਦ ਬਖਸ਼ਿਸ਼ ਕਰਿਆ ਗਿਆ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਧੰਨਵਾਦ। ਸੋ ਇੰਨੀਆਂ ਬੇਨਤੀਆਂ ਕਰੋ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।